ਮੈਂ ਘੜਾਉਂ ਰਿਹਾ ਕਿ ਥੋੜਾ ਜਿਹੀ ਆਈਐਮਡੀ ਦੀ ਮੀਟਿੰਗ ਹੈਗੀ ਆ ਜਿਹੜਾ بارش ਸ਼ਾਇਦ ਹਿਮਾਚਲ ਜੋੜ੍ਹ ਜੈਂਡ ਕੇ بارش ਪੈਣੀ ਹੈ ਜਿਹਦੇ ਕਰਕੇ ਅਸੀਂ احتیاط ਦੇ ਤੌਰ ਤੇ ਅਸੀਂ ਸਾਰੇ ਇਕੱਠੇ ਹੋ ਕੇ ਸਰਪੰਚ ਸਾਹਿਬਾਨ ਨਾਲ ਇੱਕ ਮੀਟਿੰਗ ਕਰ ਰਹੇ ਆ ਕੋਈ ਇਨੇ ਪੈਨਿਕ ਵਾਲੀ ਲੋੜ ਨਹੀਂ ਪਰ ਫਿਰ ਵੀ ਇਹ ਕਿ احتیاط ਦੇ ਤੌਰ ਤੇ ਅਸੀਂ ਤਿਆਰ ਰਹੀਏ ਜੇ ਪਾਣੀ ਵਧਾ ਕਿਉਂਕਿ ਸਾਡੇ ਤੂਸੀਬਾਨ ਥੋੜੇ ਬੰਨੇ ਜਾ ਰਹੇ ਨੇ ਕੁਛ ਛਲੇ ਬੰਨਣ ਵਾਲੇ ਰਹਿੰਦੇ ਨੇ ਉਹਦੇ احتیاط ਦੇ ਤੌਰ ਤੇ ਅਸੀਂ ਮੀਟਿੰਗ ਕਰ ਰਹੇ ਹਾਂ ਕਿ ਆਪਣਾ ਨੂੰ ਪ੍ਰੇਪੇਅਰ ਰੱਖੀਏ ਉਹੀ ਹੋ ਜੀ ਅਰਚਕਾਂ ਦੀ ਘਟਨਾ ਨਾ ਹੋਵੇ ਜਿੰਨਾ ਪਾਣੀ ਹੋਵੇ ਸੰਭਾਵਨਾ ਹੈ ਉਹਦਾ ਕਿੰਨਾ ਪਣੀ ਰਹਿ ਗਿਆ ਸਾਡੇ ਕੋਲ ਜਿਹੜਾ ਰਜਿਸਟਰ ਦਾ ਟੈਂਕ ਤੋਂ ਜੀ 37 ਹਜ਼ਾਰ ਚੱਲ ਰਿਹਾ ਹੈ ਪਾਣੀ ਇਸ ਟੈਂਕ ਤੇ ਬਾਕੀ ਜਿਹੜਾ ਹੁਣ ਬਾਰਿਸ਼ ਜਿਹੜੀ 5 ਤੋਂ ਲੈ ਕੇ 7 ਤਰੀਕ ਤੱਕ ਪੈਣੀ ਹੈ ਉਹਦੇ ਵਿੱਚ ਜਿਹੜੀ ਬਾਰਿਸ਼ ਦਾ ਪਾਣੀ ਆਏਗਾ ਉਹਦਾ ਟਾਈਮ ਨਾਲ ਹੀ ਪਤਾ ਲੱਗੇਗਾ ਉਹਦੇ ਵਿੱਚ ਬਹੁਤ ਦੇਰਾਂ ਤੇ ਪਾਣੀ ਚੱਲੇ ਜਿੰਨਾ ਤੇ ਕਿੰਨਾ ਚੱਲੇ ਦੇਖੋ ਜੀ ਪਰਮਾਤਮਾ ਕਰੇ ਨੁਕਸਾਨ ਸਾਡਾ ਨਾ ਹੋਵੇ ਅਸੀਂ ਵਿਚਰੀ ਇਹ ਕਰਦੇ ਆ ਸਾਡਾ ਸਾਰਿਆਂ ਦਾ ਸਹਿਯੋਗ ਸਾਨੂੰ ਵੀ ਚਾਹੀਦਾ ਇਹਨਾਂ ਵੱਡੇ ਜਦੋਂ ਸਾਡਾ ਹੜ ਆਇਆ ਉਦੋਂ ਵੀ ਪ੍ਰਮਾਤਮਾ ਨੇ ਸਾਨੂੰ ਬੜਾ ਬਚਾਇਆ ਸਾਡਾ ਜਾਨ ਮਾਲ ਦਾ ਨੁਕਸਾਨ ਜਾਨ ਦਾ ਨੁਕਸਾਨ ਸਾਡਾ ਨਹੀਂ ਹੋਇਆ ਬਹੁਤ ਘੱਟ ਹੈ ਤੇ ਉਹ ਉਮੀਦ ਹੈ ਕਿ ਜੇ ਇਸ ਵਾਰੀ ਪਾਣੀ ਆਇਆ ਤਾਂ ਐਂਟਰ ਕਰੇਗਾ ਜਿਆਦਾ ਇੰਨਾ ਡਰਨ ਵਾਲੀ ਗੱਲ ਨਹੀਂ ਹੈਗੀ ਬਟ ਇਹ ਹੈ ਕਿ ਅਤਿਆਚਨ ਤੌਰ ਤੇ ਫਿਰ ਵੀ ਅਸੀਂ ਲੈ ਕੇ ਚਲੀਏਗੀ ਅਸੀਂ ਆਪਣੇ ਆਪ ਨੂੰ ਤਿਆਰ ਰੱਖੀ ਬਰਿਆ ਕਰਦੇ ਕੰਮ ਕੀ ਕੀ ਕਰੇ ਇੱਕ ਤਾਂ ਅਸੀਂ ਇਹ ਕਹ ਰਹੇ ਵੀ ਇੱਕ ਇਨਸਟਰਕਸ਼ਨਸ ਵੀ ਇਸ਼ੂ ਕਰਤੀ ਹੈ ਦਰਿਆਵਾਂ ਪਾਰ ਕੋਈ ਨਾ ਜਾਵੇ 10 12 ਤਰੀਕ ਤੱਕ ਕੋਈ ਨਹੀਂ ਜਾਏਗਾ ਔਰ ਜਿਹੜੇ ਤੁਸੀਂ ਦੇ ਨਾਲ ਔਰ ਦਰਿਆ ਦੇ ਵਿੱਚ ਨੇ ਉੱਥੇ ਅਗਰ ਕਿਸੇ ਦਾ ਕੋਈ ਟਰੈਕਟਰ ਹੈ ਕੋਈ ਇਨਸਟਰੂਮੈਂਟ ਹੈ ਉਹ ਸਾਰੇ ਖਾਲੀ ਕਰਕੇ ਜਾਂ ਆਪਣੇ ਡੇਰੇ ਨੇ ਉਹ ਬੰਨ ਉਹ ਡੇਰੇ ਖਾਲੀ ਕਰਕੇ ਜਾਨਵਰ ਆਪਣੇ ਇਸ ਪਾਸੇ ਲਿਆਂ ਅਸੀਂ ਆਪਣੇ ਰਿਜ਼ਰਵ ਸੈਂਟਰ ਬਣਾ ਰਹੇ ਹਾਂ ਜਿਵੇਂ ਕੋਟ ਰਜਾਗਾ ਵਿੱਚ ਗੁਰਦੁਆਰਾ ਸਾਹਿਬ ਹੈ ਸਕੂਲ ਹੈ ਸਮਰਾਏ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਤੇ ਤੋਡੇ ਆਪਣੇ ਤਾਪਸਥਾਨ ਹੈ ਰਮਜ਼ ਦੇ ਵਿੱਚੋਂ ਉੱਪਰ ਅਸੀਂ ਇਹਨਾਂ ਦੇ ਵਿੱਚ ਆਪਣਾ ਸ਼ੈਲਟਰ ਹੋਮ ਵੀ ਤਿਆਰ ਕਰ ਰਹੇ ਨੇ ਇਹ ਕੋਈ ਪਰ ਇਹ ਵੀ ਇਹ ਤਾਂ ਦੱਸ ਰਿਹਾ ਤੁਹਾਨੂੰ ਵੀ ਜੇ ਲੋੜ ਪਏ ਪਰ ਰਸਮੀ ਇਹ ਹੈ ਕਿ ਲੋੜ ਨਹੀਂ ਪਏ ਕੁਝ ਮਜੂਤ ਕਿੰਨਾ ਕੁ ਲੱਗਦਾ ਪਾਣੀ ਕਿੰਨੀ ਜਿੰਨੀ ਜਿੰਨਾ ਪਾਣੀ ਛੱਡਿਆ ਜਾ ਸਕਦਾ ਹੈ ਇਸ ਵਕਤ ਉਹ ਤੇ ਪਾਣੀ ਛੱਡਣ ਨਾਲ ਕੁਝ ਨਹੀਂ ਇਸ਼ੂ ਹੈਗਾ ਜੀ ਬਾਰਿਸ਼ ਦੇ ਕਰਕੇ ਸਾਨੂੰ ਹੈਗਾ ਵੀ ਬਾਰਿਸ਼ ਜਾਗਾਂ ਨਾ ਹੋ ਜੇ ਜਿਵੇਂ ਪਹਿਲਾਂ ਐਕਸਪੈਕਟ ਸਾਡੀ ਐਕਸਪੈਕਟੇਸ਼ਨ ਤੋਂ ਜ਼ਿਆਦਾ ਬਾਰਿਸ਼ ਹੋ ਗਈ ਸੀ ਉਹ ਸਾਨੂੰ ਜਿਹੜਾ ਉਜੜਦਾ ਪਾਣੀ ਹੈ ਉਜੜਦਾ ਪਾਣੀ ਕਿੰਨੀ ਕੁਆਂਟੀਟੀ ਚ ਆਣਾ ਹੈ ਜਾਂ ਰੁੱਕ ਕੇ ਭੇਜਣਾ ਉਹਦੇ ਬਾਰੇ ਅਸੈਸਮੈਂਟ ਨਹੀਂ ਹੁੰਦੀ ਉਹ ਜਿੰਨਾ ਬਾਰਿਸ਼ ਦਾ ਪਾਣੀ ਉਹ ਸਿੱਧਾ ਸਾਡੇ ਕੋਲ ਮਕੌੜਾ ਪਤਾ ਨਾ ਕੇ ਤੇ ਤੁਹਾਨੂੰ ਬਰਦਾਸ਼ਪੁਰ ਜਾ ਕੇ ਸਾਡੇ ਰਾਵੀ ਚ ਮਿਲ ਜਾਂਦਾ ਹੁੰਦਾ ਹਾਂ ਜਿਹੜਾ ਲੋਕ ਆਪਣੇ ਕੁਝ ਨੂੰ ਉਹ ਸਾਡੀ ਬੇਨਤੀ ਹੈ ਸਾਡੀ ਰਿਕੁਐਸਟ ਹੈ ਕਿ ਆਪਣੇ ਜਿਹੜੇ ਪਸ਼ੂ ਨੇ ਉਹਨੂੰ ਥੋੜੇ ਉੱਚੀ ਜਗ੍ਹਾ 'ਚ ਕਰ ਲਓ ਕਿਉਂਕਿ ਪਿੱਛੇ ਅਸੀਂ ਦੇਖਿਆ ਕਿ ਦੋਏ ਜਗ੍ਹਾ ਤੇ ਪਸ਼ੂ ਬੰਨੇ ਰਹੇ ਉਹ ਜਿਹਾ ਕੰਮ ਨਾ ਹੋਏ ਉਸ ਇਹਿਤਿਆਤ ਦੇ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਵੀ ਕਰਾਂਗੇ ਤੇ ਸਾਡੇ ਵੱਲੋਂ ਅਪੀਲ ਹੈ ਕਿ ਤੁਸੀਂ ਇਹ ਰਾਵੀ ਕੋਈ ਪਾਰਨਾ ਕਰੇ ਤੁਸੀਂ ਤੋਂ ਅੱਗੇ ਰਾਵੀ ਦੇ ਵਿਚਕਾਰ ਅਗਰ ਕੋਈ ਡੇਰਾ ਜਾਂ ਕਿਸੇ ਦੇ ਪਸ਼ੂ ਨੇ ਤਾਂ ਕਿਰਪਾ ਕਰਕੇ ਤੁਸੀਂ ਤੋਂ ਉਰਲੇ ਸਾਈਡ ਆ ਜਾਣ ਤੇ ਉੱਚੇ ਸਥਾਨ ਤੇ ਆਪਣੇ ਆਪ ਦੇ ਪਸ਼ੂ ਨੂੰ ਬੰਨ੍ਹ ਲੈ ਤੇ ਆਪਣਾ ਆਪ ਨੂੰ ਵੀ ਸੇਫ ਰੱਖੋ ਤੇ ਰਾਵੀ ਦੇ ਨਾਲ ਲੱਗਦੇ ਟੰਡਾਲ ਦੇ ਰਾਹ ਕਿੱਧਰ ਆਉਂਦੇ ਜਵਾਸ ਤੇ ਜਾ ਮਸਤੇ ਜਾਦੇ ਨਹੀਂ ਹਲੇ ਕਿ ਉਹ ਸੁਰੱਖਿਅਤ ਆਉਂਦੇ ਨਹੀਂ ਵੈਸੇ ਅਸੀਂ ਰੀਲੀਫ ਸੈਂਟਰ ਬਣਾਤੇ ਰਹੇ 4.5 ਸੈਂਟਰ ਬਣਾਉਣ ਦੇ ਰੀਲੀਫ ਸੈਂਟਰ ਤੇ ਜੇ ਲੱਗਦਾ ਹੋਵੇ ਤੇ ਰੀਲੀਫ ਸੈਂਟਰ ਵੀ ਆ ਸਕਦੇ ਹੱਲੇ ਅਸੀਂ ਇਰੇਕੂਏਸ਼ਨ ਨਹੀਂ ਕਰਵਾ ਰਹੇ ਖਾਲੀ ਨਹੀਂ ਕਰਵਾ ਰਹੇ ਲੇਕਿਨ ਅਗਰ ਕਿਸੇ ਨੂੰ ਡਰ ਹੈ ਜਾਂ ਕਿਸੇ ਨੂੰ ਲੱਗਦਾ ਹੈ ਕਹਿੰਦੇ ਤੋਂ ਡਰ ਹੈ ਉਹ ਸਾਡੇ ਰੀਲੀਫ ਸੈਂਟਰ ਤੇ ਆ ਸਕਦਾ ਉਹਨਾਂ ਦਾ ਮੋਸਟਰ ਆਰਕਮ ਅਸੀਂ ਉਹਨਾਂ ਦੀ ਸੇਵਾ ਲਈ ਹਾਂ